ਸੋ ਅੱਜ ਐਨਐਸਐਸ ਯੂਨਿਟ ਦੇ ਵੱਲੋਂ A S college group of institute ਹੈ ਤੇ ਕਲਾਲ ਮਾਜਰੇ ਦਾ ਇਹ ਜਿਹੜਾ ਕਾਲਜ ਹੈ, ਤੇ ਬੱਚਿਆਂ ਨੇ ਪਲਾਸਟਿਕ ਹਟਾਓ ਦੇਸ਼ ਬਚਾਓ। ਆਓ ਬੇਟਾ, ਨਾਲ ਦੀ ਨਾਲ ਆਈ ਚਲੋ।
ਪਲਾਸਟਿਕ ਹਟਾਓ, ਪਲਾਸਟਿਕ ਹਟਾਓ, ਪਲਾਸਟਿਕ ਹਟਾਓ, ਪਲਾਸਟਿਕ ਹਟਾਓ, ਪਲਾਸਟਿਕ ਹਟਾਓ, ਦੇਸ਼ ਬਚਾਓ, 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 ਪਲਾਸਟਿਕ ਹਟਾਓ, ਦੇਸ਼ ਬਚਾਓ।
ਪਲਾਸਟਿਕ ਹਟਾਓ ਦੇਸ਼ ਬਚਾਓ ਦੇ ਸਲੋਗਨ ਦੇ ਨਾਲ ਇਹ ਬੱਚੇ ਅੱਜ ਡਾਂਸ ਕਰ ਰਹੇ ਨੇ, ਸਾਨੂੰ ਸਾਰਿਆਂ ਨੂੰ ਇਸ ਚੀਜ਼ ਦੇ ਪ੍ਰਤੀ ਅਵੇਅਰ ਕਰ ਰਹੇ ਨੇ ਕਿ ਜਿਹੜਾ ਪਲਾਸਟਿਕ ਆ ਸਾਡੇ ਲਈ ਕਿੰਨਾ ਜ਼ਿਆਦਾ ਖਤਰਨਾਕ ਆ, ਕਿਉਂਕਿ ਜਿਹੜਾ ਪਲਾਸਟਿਕ ਹੈ ਇਹਨੂੰ ਕਈ ਸਾਲ ਲੱਗ ਜਾਂਦੇ ਨੇ, ਇਹ ਸੜਦਾ ਨਹੀਂ, ਪਿਘਲਦਾ ਨਹੀਂ ਹੈਗਾ। ਇਸ ਕਰਕੇ ਸਾਨੂੰ ਵੱਧ ਤੋਂ ਵੱਧ ਪਲਾਸਟਿਕ ਨੂੰ ਖਤਮ ਕਰਨ ਦੇ ਲਈ ਇਹ ਕੰਮ ਰੱਖਿਆ ਗਿਆ ਆ।
Save earth, save life, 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 save earth, save life.
so
ਆਓ ਰਲ ਕੇ ਕਸਮ ਖਾਈਏ,
ਪਲਾਸਟਿਕ ਨੂੰ ਦੂਰ ਭਜਾਈਏ।
ਆਓ ਰਲ ਕੇ ਕਸਮ ਖਾਈਏ,
ਪਲਾਸਟਿਕ ਨੂੰ ਦੂਰ ਭਜਾਈਏ।
ਆਓ ਰਲ ਕੇ ਕਸਮ ਖਾਈਏ,
ਪਲਾਸਟਿਕ ਨੂੰ ਦੂਰ ਭਜਾਈਏ।
ਆਓ ਰਲ ਕੇ ਕਸਮ ਖਾਈਏ,
ਪਲਾਸਟਿਕ ਨੂੰ ਦੂਰ ਭਜਾਈਏ।
ਆਓ ਰਲ ਕੇ ਕਸਮ ਖਾਈਏ,
ਪਲਾਸਟਿਕ ਨੂੰ ਦੂਰ ਭਜਾਈਏ।
ਪਲਾਸਟਿਕ ਹਟਾਓ, ਦੇਸ਼ ਬਚਾਓ, ਪਲਾਸਟਿਕ ਹਟਾਓ, ਦੇਸ਼ ਪਲਾਸਟਿਕ ਹਟਾਓ, ਦੇਸ਼ ਬਚਾਓ, ਪਲਾਸਟਿਕ ਹਟਾਓ, ਦੇਸ਼ ਬਚਾਓ, ਪਲਾਸਟਿਕ ਹਟਾਓ, ਦੇਸ਼ ਬਚਾਓ।
ਦੇ ਨਾਲ ਹੀ ਲੋਕਾਂ 'ਚ ਅਵੇਅਰਨੈਸ ਆਊਗੀ ਤਾਂ ਜੋ ਲੋਕਾਂ ਨੂੰ
गंदगी को भगाना है, स्वच्छता को अपनाना है, गंदगी को हटाना है, स्वच्छता को अपनाना है, अपनाना है, गंदगी को हटाना है। स्वच्छता, ਪਲਾਸਟਿਕ ਹਟਾਓ, ਦੇਸ਼ ਬਚਾਓ, ਪਲਾਸਟਿਕ ਹਟਾਓ, ਦੇਸ਼ ਬਚਾਓ। Save earth, save life, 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 save earth, save life. स्वच्छता को अपनाना है, गंदगी को हटाना है।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਵਿਚਕਾਰ ਐਨਐਸਐਸ ਦੇ ਯੂਨਿਟ ਦੇ ਬੱਚੇ ਆਏ ਨੇ, ਜੋ ਕਿ A S group of institution ਦੇ ਵਿੱਚੋਂ ਆਏ ਨੇ, ਜੋ ਕਿ ਆਪਣੇ ਨਾਲੇ ਕਲਾਲ ਮਾਜਰੇ ਦੇ ਕੋਲੇ ਕਾਲਜ ਹੈ। ਦੇਖੋ, ਅੱਜ ਸਾਨੂੰ ਇੱਕ ਸੰਡੇ ਹੋਣ ਦੇ ਨਾਤੇ ਬੱਚਿਆਂ ਨੂੰ ਛੁੱਟੀ ਹੁੰਦੀ ਹੈ, ਲੇਕਿਨ ਇਹ ਇੱਕ ਅਜਿਹਾ ਜਜ਼ਬਾ ਆ ਕਿ ਸੰਡੇ ਦੇ ਦਿਨ ਵੀ ਇਹਨਾਂ ਦੇ ਹੌਸਲੇ ਬੁਲੰਦ ਨੇ। ਇਹ ਕੀ ਕਰਨ ਆਏ ਨੇ? ਅਸੀਂ welcome ਕਰਨ ਲਈ ਖੜੇ ਆ। ਅੱਜ ਸਾਰਾ ਹਰ ਮੈਦਾਨ ਫਤਿਹ ਸੇਵਾ ਦਲ, ਸ਼੍ਰੀ ਗੁਰੂ ਅਰਜਨ ਦੇਵ ਜੀ ਧਰਮ ਪ੍ਰਚਾਰ ਟਰਸਟ ਇਹਨਾਂ ਦਾ welcome ਕਰਨ ਲਈ ਸਾਡੇ ਸਿੰਘਾਂ ਦੀ ਸਲੋਦੀ 'ਚ ਖੜੇ ਆ, ਕਿਉਂਕਿ ਇਹਨਾਂ ਬੱਚਿਆਂ ਦਾ ਇੱਕ ਸਲੋਗਨ ਹੈ ਵੀ ਪਲਾਸਟਿਕ ਹਟਾਓ, ਦੇਸ਼ ਬਚਾਓ। ਜੇ ਪਲਾਸਟਿਕ ਮੁਕਤ ਸਾਡਾ ਦੇਸ਼ ਹੋਵੇਗਾ ਤਾਂ ਹੀ ਸਾਡਾ ਜਿਹੜਾ ਇਹ ਦੇਸ਼ ਹੈ ਬਹੁਤ ਹੀ ਹਰਿਆ ਭਰਿਆ ਸੋਹਣਾ ਵੀ ਲੱਗੇਗਾ। ਪਲਾਸਟਿਕ ਬਹੁਤ ਇੱਕ ਖਤਰਨਾਕ ਚੀਜ਼ ਹੈ ਕਿ ਜਿਹੜੀ ਕਈ ਸਾਲਾਂ ਤੱਕ ਜਿਹੜੀ ਕਿ ਉਹ ਖਤਮ ਨਹੀਂ ਹੁੰਦੀ, ਜਿੰਨੀ ਮਰਜ਼ੀ ਨੂੰ ਮਿੱਟੀ ਦੱਬ ਦੋ। ਬਹੁਤ ਜ਼ਿਆਦਾ ਖਤਰਨਾਕ ਹੈ। ਬਹੁਤ ਜ਼ਿਆਦਾ ਰਸਾਇਣਿਕ ਇਹਦੇ ਵਿੱਚੋਂ ਗੈਸਾਂ ਨਿਕਲਦੀਆਂ ਨੇ ਜਿਹੜੀਆਂ ਸਾਨੂੰ ਤੇ ਸਾਡੇ ਸਰੀਰ ਨੂੰ ਤੇ ਹੋਰ ਵਾਤਾਵਰਨ ਨੂੰ, ਪਸ਼ੂਆਂ ਨੂੰ, ਪੰਛੀਆਂ ਨੂੰ ਵੀ ਖਰਾਬ ਕਰਦੀਆਂ ਨੇ। ਜਿਵੇਂ ਕਿ ਪਲਾਸਟਿਕ ਦੀ ਡੋਰ ਵੀ ਤੁਸੀਂ ਥੋੜੇ ਦਿਨ ਪਹਿਲਾਂ ਦੇਖਿਆ ਹੋਣਾ, ਬਸੰਤ ਪੰਚਮੀ ਤੇ ਆਈ ਸੀ। ਉਹ ਪਲਾਸਟਿਕ ਦੀ ਡੋਰ ਇੰਨੀ ਖੂਨੀ ਡੋਰ ਹੈ ਕਿ ਜਦੋਂ ਉਹ ਕਿਸੇ ਦੇ ਕੋਲ ਦੀ ਲੰਘ ਜਾਂਦੀ ਹੈ ਤਾਂ ਉਹਦਾ ਵੀ ਨੁਕਸਾਨ ਕਰਦੀ ਹੈ, ਕਿਉਂਕਿ ਉਹ ਪਲਾਸਟਿਕ ਤੋਂ ਹੀ ਤਿਆਰ ਹੋਈ ਹੈ। ਸੋ ਸਾਡਾ ਸਾਰਾ ਗਰੁੱਪ ਇਹਨਾਂ ਬੱਚਿਆਂ ਦਾ ਆਇਆ ਦਾ ਸਾਰਿਆਂ ਦਾ ਧੰਨਵਾਦ ਕਰਦਾ, ਖਾਸ ਕਰਕੇ ਸਾਡੇ ਹਰਪ੍ਰੀਤ ਸਰ ਸਰ ਦਾ, ਜਿਹੜੇ ਕਿ ਉਸ ਕਾਲਜ ਦੇ ਡਾਇਰੈਕਟਰ ਸਰ ਨੇ। ਸੋ ਉਹ ਇੱਥੇ ਅੱਜ ਇਹਨਾਂ ਬੱਚਿਆਂ ਨੂੰ ਲੈ ਕੇ ਆਏ ਨੇ। ਬਹੁਤ ਖੁਸ਼ੀ ਹੁੰਦੀ ਹੈ ਕਿ ਜਦੋਂ ਅਜਿਹੇ ਕਾਰਜ ਇਹ ਬੱਚਿਆਂ ਨੇ ਆਪਣੇ ਸਿਰ ਤੇ, ਜਦੋਂ ਯੂਥ ਬੀੜਾ ਚੱਕ ਲੈਂਦਾ ਆ, ਤਾਂ ਉਹ ਕਾਰਜ ਜਿਹੜੇ ਬਿਲਕੁਲ ਸੰਭਵ ਹੁੰਦੇ ਨੇ। ਤੇ ਹੁਣ ਦੋ ਸ਼ਬਦ ਮੈਂ ਸਰਦਾਰ ਹਰਪ੍ਰੀਤ ਸਿੰਘ ਜੀ ਨੂੰ ਕਹੂੰਗਾ ਕਿ ਉਹ ਵੀ ਦੱਸਣ ਜੀ ਅੱਗੇ ਇਹਨਾਂ ਦਾ ਹੋਰ ਕੀ ਪਲਾਨ ਹੈ। ਹਾਂਜੀ ਸਰ।
ਮੈਂ ਹਰ ਮੈਦਾਨ ਫਤਿਹ ਸੇਵਾ ਸੁਸਾਇਟੀ ਤੇ ਸ੍ਰੀ ਗੁਰੂ ਅਰਜਨ ਦੇਵ ਜੀ ਸੇਵਾ ਸੁਸਾਇਟੀ ਦੇ ਜਿੰਨੇ ਵੀ ਮੈਂਬਰ ਨੇ ਤੇ ਇਸ ਪਿੰਡ ਦੇ ਸਲੌਦੀ ਦੇ ਜਿਹੜੇ ਨਗਰ ਪਿੰਡ ਦੇ ਨਿਵਾਸੀ ਨੇ, ਸਾਰਿਆਂ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਅੱਜ ਬੱਚਿਆਂ ਦੇ ਨਾਲ ਸ਼ਮੂਲੀਅਤ ਕਰਕੇ ਜੋ A S group of institutions the national service scheme ਜਿਹੜੀ ਐਨਐਸਐਸ ਯੂਨਿਟ ਹੈ, ਉਹਦੇ ਨਾਲ ਇਹ ਸਾਰੇ ਆ ਕੇ ਖੜੇ ਨੇ, ਜਿਹਦਾ ਇੱਕੋ ਇੱਕ ਪਰਪਸ ਵਾਤਾਵਰਨ ਨੂੰ ਸੰਭਾਲਣਾ ਅਤੇ ਵਾਤਾਵਰਨ ਦੇ ਵਿੱਚ ਹੋਰ ਇੰਪਰੂਵਮੈਂਟਸ ਕਰਨਾ ਹੈ। ਜਿਵੇਂ ਸਾਰਿਆਂ ਨੂੰ ਪਤਾ ਹੈ ਵੀ ਜਿਹੜਾ ਪਲਾਸਟਿਕ ਹੈ, ਉਹਦੇ ਬੜੇ ਹਾਰਮਫੁਲ ਇਫੈਕਟ ਨੇ ਸਾਰੀ ਲਾਈਫ ਦੇ ਵਿੱਚ। ਪਲਾਸਟਿਕ ਬੋਟਲਸ, ਪਲਾਸਟਿਕ ਦੇ ਜਿੰਨੇ ਵੀ ਟਿਫਨਸ ਨੇ, ਬੱਚੇ ਕਾਲਜ ਦੇ ਵਿੱਚ ਉਹ ਅੱਜ ਕੱਲ ਨਹੀਂ ਯੂਜ਼ ਕਰ ਰਹੇ। ਤੇ ਅਸੀਂ ਜਿਹੜਾ ਇਹ ਸੁਨੇਹਾ ਇਹ ਪਿੰਡ ਦੇ ਸਾਰੇ ਬੱਚਿਆਂ ਨੂੰ, ਨੌਜਵਾਨਾਂ ਨੂੰ ਤੇ ਬਜ਼ੁਰਗਾਂ ਨੂੰ ਇਸ ਐਨਐਸਐਸ ਯੂਨਿਟ ਵੱਲੋਂ ਦੇਣਾ ਚਾਹੁੰਦੇ ਆ ਕਿ ਜਿਹੜਾ ਪਲਾਸਟਿਕ ਮੁਕਤ ਜਿਹੜਾ ਜੀਵਨ ਹੋਣਾ ਚਾਹੀਦਾ ਏ, ਤਾਂ ਕਿ ਪਲਾਸਟਿਕ ਦੇ ਜਿਹੜੇ ਹਾਰਮਫੁਲ ਇਫੈਕਟ ਜਿਵੇਂ ਕੈਂਸਰ, ਕਈ ਤਰ੍ਹਾਂ ਦੀਆਂ ਕ੍ਰੋਨਿਕ ਡਿਜ਼ੀਜ਼ਸ ਪਲਾਸਟਿਕ ਦੇ ਨਾਲ ਉਤਪੰਨ ਹੁੰਦੀਆਂ ਨੇ, ਤਾਂ ਉਹਨਾਂ ਤੋਂ ਬਚਿਆ ਜਾ ਸਕੇ। ਇਹਦੇ ਨਾਲ ਇਹ ਵੀ ਪਤਾ ਹੈ ਸਾਨੂੰ ਸਾਰਿਆਂ ਨੂੰ ਵੀ ਜਿਹੜਾ ਸਾਡੀ ਧਰਤੀ ਦਾ ਪਾਣੀ ਦਾ ਜਿਹੜਾ ਲੈਵਲ ਹੈ, ਉਹ ਬਹੁਤ ਨੀਚੇ ਜਾ ਚੁੱਕਾ ਹੈ। ਤੇ ਐਨਐਸਐਸ ਯੂਨਿਟ ਦੁਆਰਾ ਇਹ ਵੀ ਇੱਕ ਅਵੇਅਰਨੈਸ ਮੈਸੇਜ ਦੇਣਾ ਹੈਗਾ ਏ ਵੀ ਪਾਣੀ ਦੀ ਵੀ ਅਸੀਂ ਸੁਚੱਜੇ ਢੰਗ ਦੇ ਨਾਲ ਸੰਭਾਲ ਕਰੀਏ ਤੇ ਪਾਣੀ ਨੂੰ ਅਸੀਂ ਪ੍ਰੋਟੈਕਟ ਕਰੀਏ। Thank you.
ਸੋ ਹੁਣ ਅਸੀਂ welcome ਕਰ ਲਿੱਤਾ ਆ ਆਪਣੇ ਬੱਚਿਆਂ ਦਾ, ਤੇ ਇਹ ਬੱਚੇ ਹੁਣ ਸਾਡੇ ਪਿੰਡ ਦੀ ਪਰਿਕਰਮਾ ਕਰਨਗੇ ਤੇ ਜਿਹੜਾ ਪਲਾਸਟਿਕ ਹੈ ਉਸ ਦੇ ਖਿਲਾਫ ਜਿਹੜੀ ਆਵਾਜ਼ ਆ ਬੁਲੰਦ ਕਰਨਗੇ, ਤਾਂ ਜੋ ਲੋਕਾਂ 'ਚ ਅਵੇਅਰਨੈਸ ਹੋ ਸਕੇ ਕਿ ਜਿਹੜਾ ਪਲਾਸਟਿਕ ਹੈ ਸਾਡੇ ਲਈ ਕਿੰਨਾ ਜ਼ਿਆਦਾ ਖਤਰਨਾਕ ਹੈ। ਜਿਹੜੀਆਂ ਕਿ ਚਾਹੇ ਪਾਣੀ ਦੀਆਂ ਬੋਤਲਾਂ ਨੇ, ਟੀਫਨ ਨੇ ਜਾਂ ਹੋਰ ਵੀ ਪਲਾਸਟਿਕ ਤੋਂ ਬਣੀਆਂ ਚੀਜ਼ਾਂ ਨੇ ਜਿਹੜੀਆਂ ਕਿ ਨਹੀਂ ਗਲਦੀਆਂ ਹੈਗੀਆਂ, ਸਾਨੂੰ ਨੁਕਸਾਨ ਪਹੁੰਚਾਉਂਦੀਆਂ ਨੇ। ਸੋ ਉਸ ਦੇ ਪ੍ਰਤੀ ਅੱਜ ਆਵਾਜ਼ ਨੂੰ ਬੁਲੰਦ ਕਰਨ ਲਈ ਇਹ ਏਐਸ ਆਓ ਸਾਈਡ।
ਦੇਸ਼ ਬਚਾਓ! Save life! Save life! Save life!
Sir ਨਾਲ ਹੋ ਜਾਓ, ਸਰ ਨਾਲ ਹੋ ਜਾਓ।
Save life! Save life! Save life! Save life! Save life! Plastic ਹਟਾਓ! ਦੇਸ਼ ਬਚਾਓ! ਪਲਾਸਟਿਕ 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 ਹਟਾਓ! ਦੇਸ਼ ਬਚਾਓ! ਆਓ ਰਲ ਕੇ ਕਸਮ ਖਾਈਏ,
ਪਲਾਸਟਿਕ ਨੂੰ ਦੂਰ ਭਜਾਈਏ।
ਆਓ ਰਲ ਕੇ ਕਸਮ ਖਾਈਏ,
ਪਲਾਸਟਿਕ ਮੁਕਤ ਦੇਸ਼ ਬਣਾਈਏ।
ਆਓ ਰਲ ਕੇ ਕਸਮ ਖਾਈਏ,
ਪਲਾਸਟਿਕ ਮੁਕਤ ਦੇਸ਼ ਬਣਾਈਏ।
ਆਓ ਰਲ ਕੇ ਕਸਮ ਖਾਈਏ,
ਪਲਾਸਟਿਕ ਮੁਕਤ ਦੇਸ਼ ਬਣਾਈਏ।
ਆਓ ਰਲ ਕੇ ਕਸਮ ਖਾਈਏ,
ਪਲਾਸਟਿਕ ਮੁਕਤ ਦੇਸ਼ ਬਣਾਈਏ।
ਆਓ ਰਲ ਕੇ ਕਸਮ ਖਾਈਏ,
ਪਲਾਸਟਿਕ ਮੁਕਤ ਦੇਸ਼ ਬਣਾਈਏ।
देश बचाओ! ਪਲਾਸਟਿਕ ਹਟਾਓ! ਦੇਸ਼ ਬਚਾਓ! ਪਲਾਸਟਿਕ ਹਟਾਓ! ਦੇਸ਼ ਬਚਾਓ! ਪਲਾਸਟਿਕ ਹਟਾਓ! ਦੇਸ਼ ਬਚਾਓ! ਪਲਾਸਟਿਕ ਹਟਾਓ! ਦੇਸ਼ ਬਚਾਓ! ਪਲਾਸਟਿਕ ਹਟਾਓ!
ਦੇਸ਼ ਬਚਾਓ!
ਪਲਾਸਟਿਕ ਹਟਾਓ!
ਦੇਸ਼ ਬਚਾਓ!
घर में रखो साफ सफाई, सभी रोगों की एक दवाई। घर में रखो साफ सफाई, सभी रोगों की एक दवाई। घर में रखो साफ सफाई, सभी रोगों की एक दवाई। घर में रखो।
ਵਾਤਾਵਰਨ ਨੂੰ ਪ੍ਰੋਤਸਾਹਿਤ ਕਰਨ ਵਾਸਤੇ ਨਸ਼ਿਆਂ ਦੇ ਖਿਲਾਫ ਅੱਜ ਸਾਡੇ A S group of institution ਵੱਲੋਂ ਰੈਲੀ ਕੱਢੀ ਜਾ ਰਹੀ ਹੈ, ਜਿਸ ਵਿੱਚ ਕਿ ਜੋ ਅੱਜ ਦਾ ਸਾਡਾ ਸਮਾਜ ਹੈ, ਅੱਜ ਦਾ ਸਾਡਾ ਵਾਤਾਵਰਣ ਹੈ, ਉਹਨੂੰ ਇੱਕ ਜਾਗਰੂਕਤਾ ਲਹਿਰ ਚਲਾਉਣ ਵਾਸਤੇ ਇਹ ਰੈਲੀ ਕੱਢੀ ਗਈ ਹੈ ਕਾਲਜਾਂ ਦੇ ਬੱਚਿਆਂ ਵੱਲੋਂ, ਜਾਗਰੂਕ ਕਰਨ ਵਾਸਤੇ ਕਿ ਜਿਹੜਾ ਅਸੀਂ ਪਲਾਸਟਿਕ ਵਰਤਦੇ ਹਾਂ ਜਾਂ ਸਾਡੇ ਧਰਤੀ ਦੇ ਪਾਣੀ ਗੰਦੇ ਹੋ ਗਏ, ਉਹਨਾਂ ਨੂੰ ਸ਼ੁੱਧ ਕਿਵੇਂ ਰੱਖਣਾ ਹੈ, ਪਲਾਸਟਿਕ ਤੋਂ ਮੁਕਤੀ ਕਿਵੇਂ ਲੈਣੀ ਹੈ, ਕਿਉਂਕਿ ਜਿਹੜਾ ਪਲਾਸਟਿਕ ਹੈ, ਕਹਿੰਦੇ ਸਦੀਆਂ ਤੱਕ ਨਹੀਂ ਸੜਦਾ ਹੈਗਾ, ਇਹ ਨਾ ਗਲਦਾ ਹੈ, ਭਾਵੇਂ ਇਹਨੂੰ ਧਰਤੀ 'ਚ ਦੱਬ ਦਵੋ, ਪਰ ਜਿਹੜਾ ਧਰਤੀ ਦੇ ਵਿੱਚ ਦੱਬਿਆ ਜਾਂਦਾ ਪਲਾਸਟਿਕ ਹੈ, ਇਹਦੇ ਜਿਹੜੇ ਰਸਾਇਣਿਕ ਹੁੰਦੇ ਨੇ, ਤੱਤ ਹੁੰਦੇ ਨੇ, ਉਹ ਬੜੇ ਖਤਰਨਾਕ ਹੁੰਦੇ ਨੇ। ਉਹ ਸ਼ਾਇਦ ਸਾਨੂੰ ਨਹੀਂ ਪਤਾ। ਤੁਸੀਂ ਵੇਖਿਆ ਹੋਣਾ ਕਿ ਜਦੋਂ ਕੋਈ ਪਲਾਸਟਿਕ ਨੂੰ ਅੱਗ ਲਗਾਉਂਦਾ, ਉਹਦੇ ਕੋਲ ਨਹੀਂ ਖੜ ਸਕਦਾ, ਉਹਦੀ ਬਦਬੂ ਬਹੁਤ ਜ਼ਿਆਦਾ ਹੁੰਦੀ ਹੈ। ਉਹ ਅਸੀਂ ਕਈ ਵਾਰ ਕਹਿੰਦੇ ਹੁੰਦੇ ਆ ਵੀ ਜਿਹੜੀਆਂ ਅੱਗਾਂ ਲਗਾਉਂਦੇ ਹੋ, ਕਹਿੰਦਾ ਪਲਾਸਟਿਕ ਨੂੰ ਇਹ ਨਾ ਲਗਾਇਆ ਕਰੋ, ਇਹਦੇ ਨਾਲ ਸਾਡਾ ਜਿਹੜਾ ਵਾਤਾਵਰਨ ਹੈ ਉਹ ਵੀ ਪੋਲੂਟ ਹੋ ਜਾਂਦਾ ਹੈ, ਖਰਾਬ ਹੋ ਜਾਂਦਾ ਹੈ, ਔਰ ਜਿਹੜਾ ਸਾਡਾ ਪਾਣੀ ਹੈ ਧਰਤੀਆਂ ਦਾ, ਉਹ ਵੀ ਖਰਾਬ ਹੋ ਜਾਂਦਾ ਹੈ। ਸੋ ਇਸ ਕਰਕੇ institute A S group of institution ਵੱਲੋਂ ਆਪਣੇ ਨਗਰ ਦੇ ਵਿੱਚ ਆਏ ਨੇ। ਅਸੀਂ ਇਹਨਾਂ ਨੂੰ ਇੱਥੇ ਪਹੁੰਚਣ ਤੇ ਜੀ ਆਇਆਂ ਕਰਦਾ, ਡਾਕਟਰ ਹਰਪ੍ਰੀਤ ਸਿੰਘ ਜੀ ਦਾ ਔਰ ਸਾਰੇ ਪ੍ਰੋਫੈਸਰ ਸਾਹਿਬਾਨ ਦਾ ਔਰ ਬੱਚੇ ਬੱਚੀਆਂ ਦਾ, ਜਿਨ੍ਹਾਂ ਨੇ ਸਾਡੇ ਨਗਰ ਨੂੰ ਜਾਗਰੂਕ ਕਰਨ ਵਾਸਤੇ ਸਾਡੇ ਨਗਰ ਪਹੁੰਚੇ ਨੇ। ਇਹ ਇੱਕ ਮਾਮੂਲੀ ਜਿਹਾ ਕੰਮ ਨਹੀਂ ਹੈਗਾ। ਇਹ ਕਿਸੇ ਨੂੰ ਜਗਾਉਣ ਵਾਸਤੇ, ਕਿਸੇ ਨੂੰ ਹਲੂਣਾ ਦੇਣਾ ਵੀ ਉਹ ਬੰਦਾ ਦਿੰਦਾ ਜਿਹਨੂੰ ਗਿਆਨ ਹੁੰਦਾ, ਜਿਹਨੂੰ ਜਿਹੜਾ ਜਾਗਰੂਕ ਹੁੰਦਾ ਹੈ। ਸੋ ਇਸ ਸਹਿਯੋਗ ਵਾਸਤੇ ਸਾਡੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਪ੍ਰਬੰਧਕ ਕਮੇਟੀ ਦਾ ਬਹੁਤ ਵੱਡਾ ਸਹਿਯੋਗ, ਸ੍ਰੀ ਗੁਰੂ ਅਰਜਨ ਦੇਵ ਜੀ ਧਰਮਚਾਰ ਟਰਸਟ ਸਲੋਦੀ ਸਿੰਘਾਂ ਦੀ, ਜੋ ਧਰਮ ਦੇ ਖੇਤਰ ਦੇ ਵਿੱਚ ਪਿੰਡਾਂ ਪਿੰਡਾਂ, ਸ਼ਹਿਰਾਂ ਸ਼ਹਿਰਾਂ ਵਿੱਚ ਜਾ ਕੇ ਪ੍ਰਚਾਰ ਕਰਦੇ ਨੇ ਸਿੱਖੀ ਦਾ ਔਰ ਮੈਡੀਕਲ ਕੈਂਪ ਲਗਾਉਂਦੇ ਨੇ। ਸੋ ਵਾਤਾਵਰਨ ਨੂੰ ਬਚਾਉਣ ਵਾਸਤੇ ਵੀ ਅੱਜ ਅਸੀਂ ਇਹ ਯੋਗਦਾਨ ਸਾਡਾ ਟਰਸਟ ਔਰ ਹਰ ਮੈਦਾਨ ਫਤਿਹ ਸੇਵਾ ਦਲ ਜਿਹੜੇ ਵਰਕਰ ਵੀਰ ਮੇਰੇ ਆਏ ਨੇ ਨਾਲ, ਉਹਨਾਂ ਦਾ ਵੀ ਧੰਨਵਾਦ ਕਰਦਾ ਹਾਂ, ਸਰਦਾਰ ਕਸ਼ਮੀਰ ਸਿੰਘ ਖਾਲਸਾ ਜੀ ਦਾ, ਕੁਲਵੰਤ ਸਿੰਘ ਜੀ ਦਾ, ਗੁਰਵਿੰਦਰ ਸਿੰਘ ਸਲਾਣਾ, ਔਰ ਮੈਂ ਇਹਨਾਂ ਸਾਰਾ ਧੰਨਵਾਦ ਕਰਦਾ। ਸੋ ਮੈਂ ਹੁਣ ਬੇਨਤੀ ਕਰਦਾ ਡਾਕਟਰ ਹਰਪ੍ਰੀਤ ਸਿੰਘ ਜੀ ਨੂੰ ਕਿ ਉਹ ਸਾਡੇ ਕੋਲ ਆ ਜਾਣ ਇੱਥੇ। ਸੋ ਦੋ ਮਿੰਟ ਵਾਸਤੇ ਮੈਂ ਕਸ਼ਮੀਰ ਸਿੰਘ ਜੀ ਨੂੰ ਆਖੂੰਗਾ ਕਿ ਇਸ ਵਾਤਾਵਰਨ ਬਾਰੇ ਜਿਹੜਾ ਪੋਲੂਟ ਹੋ ਰਿਹਾ ਹੈ, ਖਰਾਬ ਹੋ ਰਿਹਾ ਹੈ, ਜੋ ਪਲਾਸਟਿਕ ਦਾ ਕਾਰਨ ਹੈ, ਸੋ ਉਹਦੇ ਬਾਰੇ ਵੀ ਤੁਸੀਂ ਵੀ ਵਿਚਾਰ ਰੱਖੋ। ਉਸ ਤੋਂ ਬਾਅਦ ਸਰਦਾਰ ਡਾਕਟਰ ਹਰਪ੍ਰੀਤ ਸਿੰਘ ਜੀ।
ਸੋ ਸਭ ਤੋਂ ਪਹਿਲਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਤੋਂ ਪਹਿਲਾਂ ਸ਼੍ਰੀ ਗੁਰੂ ਅਰਜਨ ਦੇਵ ਜੀ ਧਰਮ ਪ੍ਰਚਾਰ ਟਰਸਟ ਪਿੰਡ ਸਿੰਘਾਂ ਦੀ ਸਲੋਦੀ ਤੋਂ ਸੁਖਵਿੰਦਰ ਸਿੰਘ ਖਾਲਸਾ ਜੀ ਬਹੁਤ ਵਧੀਆ ਤਰੀਕੇ ਦੇ ਨਾਲ ਆਪ ਸਭਨਾਂ ਨਾਲ ਵਿਚਾਰ ਸਾਂਝੇ ਕਰਕੇ ਗਏ ਨੇ। ਸੋ ਮੈਂ ਕੱਲ ਮੈਨੂੰ ਕਾਲ ਆਈ ਸੁਖਵਿੰਦਰ ਸਿੰਘ ਜੀ ਦੀ ਤੇ ਕਹਿੰਦੇ ਜੀ ਵੀ ਆਪਣੇ ਪਿੰਡ ਦੇ ਵਿੱਚ ਬੱਚੇ ਆ ਰਹੇ ਨੇ ਪਲਾਸਟਿਕ ਨੂੰ ਲੈ ਕੇ ਇੱਕ ਅਵੇਅਰਨੈਸ ਦੇਣ ਦੇ ਲਈ। ਤਾਂ ਮੈਂ ਬੜੇ ਮਜ਼ਾਕੀਏ ਤਰੀਕੇ ਨਾਲ ਇਹਨਾਂ ਨੂੰ ਕਿਹਾ, ਮੈਂ ਕਿਹਾ ਵੀ ਕੱਲ ਤਾਂ ਸੰਡੇ ਹੈ, ਵੀ ਸੰਡੇ ਵੀ ਕਾਲਜ ਖੁੱਲਦੇ ਹੁੰਦੇ ਨੇ? ਤਾਂ ਇਹਨਾਂ ਨੇ ਕਿਹਾ ਹਾਂ, ਵੀ ਸੰਡੇ ਦਾ ਉਹਨਾਂ ਨੇ ਪ੍ਰੋਗਰਾਮ ਰੱਖਿਆ। ਮੈਨੂੰ ਬੜਾ ਹੈਰਾਨੀ ਹੋਈ ਤੇ ਮੈਂ ਕਿਹਾ ਵੀ ਜੇ ਸੰਡੇ ਨੂੰ ਇਹ ਪ੍ਰੋਗਰਾਮ ਬੱਚੇ ਕਰ ਸਕਦੇ ਤੇ ਅਸੀਂ ਬੱਚਿਆਂ ਦੇ ਨਾਲ। ਹਰ ਮੈਦਾਨ ਫਤਿਹ ਸੇਵਾ ਦਲ ਪਿਛਲੇ ਕਈ ਅਰਸਿਆਂ ਤੋਂ ਪਲਾਂਟੇਸ਼ਨ ਕਰਦਾ ਆ ਰਿਹਾ ਆ ਵਾਤਾਵਰਨ ਨੂੰ ਬਚਾਉਣ ਦੇ ਲਈ।
ਹਰ ਪਿੰਡ ਦੇ ਵਿੱਚ, ਏਰੀਏ ਦੇ ਵਿੱਚ ਕਾਫੀ ਜਗ੍ਹਾਵਾਂ ਦੇ ਉੱਤੇ ਪਲਾਂਟੇਸ਼ਨ ਹਰ ਮੈਦਾਨ ਫਤਿਹ ਸੇਵਾ ਦਲ ਦੇ ਸਾਡੇ ਸਾਰੇ ਭਰਾ ਮੇਰੇ ਪਿੱਛੇ ਖੜੇ ਨੇ, ਜਿਹੜੇ ਕਿ ਇਹੀ ਹਰ ਮੈਦਾਨ ਫਤਿਹ ਸੇਵਾ ਦਲ ਦੇ ਅਸਲੀ ਵਲੰਟੀਅਰਸ ਨੇ, ਜਿਨ੍ਹਾਂ ਨੇ ਹਰ ਮੈਦਾਨ ਫਤਿਹ ਨੂੰ ਇੱਥੇ ਤੱਕ ਪਹੁੰਚਾਇਆ। ਤੇ ਜਦੋਂ ਪਤਾ ਲੱਗਿਆ ਕਿ ਬੱਚੇ ਆ ਰਹੇ ਨੇ ਤਾਂ ਸਾਰਿਆਂ ਨੇ ਤਿਆਰੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ। ਤੇ ਹੁਣ ਬੱਚੇ ਆਏ ਨੇ, ਪੂਰੇ ਪਿੰਡ ਦੇ ਵਿੱਚ ਇੱਕ ਇਹੋ ਜਿਹਾ ਮਾਹੌਲ ਬਣ ਚੁੱਕਿਆ ਵੀ ਕੀ ਹੋ ਰਿਹਾ ਹੈ। ਬਿਲਕੁਲ ਕਿਸੇ ਨੂੰ ਜਗਾ ਦੇਣਾ, ਕਿਸੇ ਨੂੰ ਹਲੂਣਾ ਦੇ ਦੇਣਾ ਵੀ ਭਾਈ ਇਹ ਚੀਜ਼ ਗਲਤ ਹੋ ਰਹੀ ਹੈ। ਗਲਤ ਕੀ ਹੈ? ਪਲਾਸਟਿਕ। ਪਲਾਸਟਿਕ ਵਾਕਈ ਬਹੁਤ ਗਲਤ ਹੈ। ਚਾਹੇ ਉਹ ਪੀਣ ਵਾਲੀਆਂ ਬੋਤਲਾਂ ਨੇ, ਅਸੀਂ ਪਾਣੀ ਪੀ ਕੇ ਬੋਤਲਾਂ ਸਿੱਟ ਦਿੰਦੇ ਹਾਂ, ਪਲਾਸਟਿਕ ਦੇ ਲਿਫਾਫੇ ਨੇ, ਸਬਜ਼ੀ ਮੰਡੀ ਤੋਂ ਆਪਾਂ ਸਬਜ਼ੀ ਲਿਆਂਦੀ, ਲਿਫਾਫੇ ਸਿੱਟ ਤੇ, ਜਾਂ ਕੋਈ ਗਿਫਟ ਇਹੋ ਜਿਹੇ ਆ ਜਾਂਦੇ ਨੇ ਪੋਲੀਥੀਨ, ਮਤਲਬ ਕਈ ਪ੍ਰਕਾਰ ਦੀ ਪਲਾਸਟਿਕ ਹੈ। ਜਿਵੇਂ ਸਕੂਲ ਦੇ ਵਿੱਚ ਬੱਚਿਆਂ ਦੇ ਟਿਫਨ ਨੇ, ਅਗਰ ਉਹਨਾਂ ਦੇ ਵਿੱਚ ਡਾਇਰੈਕਟ ਆਪਾਂ ਕੋਈ ਚੀਜ਼ ਗਰਮ ਪਾ ਦਿੰਦੇ ਹਾਂ, ਉਹ ਹੌਲੀ ਹੌਲੀ ਜਾ ਕੇ ਜਦੋਂ ਠੰਡੀ ਹੁੰਦੀ ਹੈ, ਜਦੋਂ ਕੁਛ ਹੁੰਦਾ, ਬੱਚੇ ਜਦੋਂ ਖਾਂਦੇ ਨੇ ਤਾਂ ਕਿਤੇ ਕੈਂਸਰ ਦਾ ਰੂਪ ਵੀ ਧਾਰਨ ਕਰਦੇ ਨੇ। ਸੋ ਸਰ ਨੇ ਬਹੁਤ ਵਧੀਆ ਇਹ ਜਿਹੜਾ ਉਪਰਾਲਾ ਕੀਤਾ ਆ ਕਿ ਵਾਤਾਵਰਨ ਨੂੰ ਬਚਾਉਣ ਦੇ ਲਈ ਜੋ ਪਲਾਸਟਿਕ ਦੇ ਪ੍ਰਤੀ ਜੋ ਮੁਹਿੰਮ ਛੇੜੀ ਹੈ, ਬੜੀ ਸ਼ਲਾਘਾਯੋਗ ਹੈ। ਹਰਪ੍ਰੀਤ ਸਰ ਜਿਹੜੇ ਸਾਡੇ ਡਾਇਰੈਕਟਰ ਨੇ A S group of institution ਦੇ, ਇਹ ਸਮੇਂ-ਸਮੇਂ ਦੇ ਉੱਤੇ ਅਜਿਹੇ ਕਾਰਜ ਕਰਦੇ ਰਹਿੰਦੇ ਨੇ ਪੂਰੀ ਮੈਨੇਜਮੈਂਟ ਦੇ ਨਾਲ ਡਿਸਕਸ ਕਰਕੇ। ਇੱਕ ਬਹੁਤ ਵੱਡੀ ਸ਼ਲਾਘਾ ਆ, ਕਿਉਂਕਿ ਵਾਤਾਵਰਨ ਨੂੰ ਬਚਾਉਣ ਦੇ ਲਈ ਸਾਡਾ ਜਿਹੜਾ ਧਿਆਨ ਹੈ ਬਹੁਤ ਘੱਟ ਹੈ। ਜੇ ਕਿਸੇ ਨੂੰ ਆਪਾਂ ਹਲੂਣਾ ਦੇ ਕੇ ਜਗਾ ਦਈਏ ਵੀ ਭਾਈ ਜਾਗ ਜੋ, ਇਹ ਜਾਗੋ ਕੱਢਣ ਵਾਲਾ ਹਿਸਾਬ ਹੈ ਤੁਹਾਡਾ। ਬੱਚੇ ਦੇਖੋ ਆਏ ਨੇ ਸਕੂਲ, ਆਪਣੇ ਕਾਲਜ ਤੋਂ ਤੁਰ ਕੇ ਆਏ ਨੇ ਪਿੰਡ ਸਿੰਘਾਂ ਦੀ ਸਲੋਦੀ, ਮੇਰੇ ਖਿਆਲ ਨਾਲ ਇੱਥੋਂ ਤਿੰਨ ਚਾਰ ਕਿਲੋਮੀਟਰ ਤਾਂ ਹੋਏਗਾ ਜੀ, ਤਿੰਨ ਚਾਰ ਕਿਲੋਮੀਟਰ ਹੋਏਗਾ। ਹੁਣ ਪਿੰਡ ਦੀ ਵੀ ਪਰਿਕਰਮਾ ਕਰਨੀ ਹੈ। ਸੋ ਬੱਚਿਆਂ ਨੂੰ ਇੱਥੇ ਸਟੇ ਕੀਤੀ ਗਈ ਹੈ ਕਿ ਪਹਿਲਾਂ ਬੱਚੇ ਥੋੜਾ ਜਿਹਾ ਥੋੜਾ ਜਿਹਾ ਨਾਲ ਦਮ ਵੀ ਲਾ ਲੈਣ, ਨਾਲੇ ਰਿਫਰੈਸ਼ਮੈਂਟ ਹੋ ਜਾਏਗੀ। ਤੇ ਤੁਹਾਡਾ ਸਾਰਿਆਂ ਦਾ ਆਇਆਂ ਦਾ ਸਾਡੇ ਪਿੰਡ ਦੇ ਵਿੱਚ ਬਹੁਤ ਬਹੁਤ ਧੰਨਵਾਦ ਪਿਆਰੇ ਬੱਚਿਓ, ਤੇ ਬਹੁਤ ਬਹੁਤ ਜ਼ਿਆਦਾ ਧੰਨਵਾਦ ਸਾਡੇ ਡਾਇਰੈਕਟਰ ਸਾਹਿਬ ਸਰਦਾਰ ਹਰਪ੍ਰੀਤ ਸਿੰਘ ਜੀ ਦਾ। ਤੇ ਮੈਂ ਹੁਣ ਹਰਪ੍ਰੀਤ ਸਿੰਘ ਜੀ ਨੂੰ ਕਹੂੰਗਾ ਕਿ ਉਹ ਆ ਕੇ ਕੁਝ ਜਿਹੜੀਆਂ ਟੈਕਨੀਕਲ, ਜੋ ਕਿ ਦੇਖੋ ਇਹਨਾਂ ਦੀ ਜਿਹੜੀ ਐਜੂਕੇਸ਼ਨ ਹੈ, ਜੋ ਐਜੂਕੇਸ਼ਨ ਦੇ ਮਾਧਿਅਮ ਦੇ ਰਾਹੀਂ ਇਹ ਚੀਜ਼ ਦੱਸ ਸਕਦੇ ਨੇ, ਸ਼ਾਇਦ ਉਹ ਅਸੀਂ ਉਹਦੀ ਬਾਰੀਕੀ ਦੇ ਨਾਲ ਨਹੀਂ ਦੱਸ ਸਕਦੇ। ਸੋ ਸਰ ਨੂੰ ਬੇਨਤੀ ਹੈ ਕਿ ਸਰ ਆਓ, ਸਾਡੇ ਪਿੰਡ ਵਾਸੀਆਂ ਨੂੰ ਵੀ ਤੇ ਸਾਨੂੰ ਵੀ ਥੋੜ੍ਹਾ ਜਿਹਾ ਚਾਨਣਾ ਪਾਓ। ਸਰਦਾਰ ਹਰਪ੍ਰੀਤ ਸਿੰਘ ਜੀ।
ਵੀਰੇ, ਦੂਆ ਮਾਈਕ ਫੜਿਓ, ਦੂਆ ਮਾਈਕ ਫੜਿਓ। ਹੂੰ ਹੂੰ ਗੁੜੀਆ ਕੋਲ ਆ, ਮਾਈਕ ਲਾ ਲਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਸਲੋਦੀ ਪਿੰਡ ਦੇ ਨਗਰ ਵਾਸੀਆਂ ਹਰ ਮੈਦਾਨ ਫਤਿਹ ਸੁਸਾਇਟੀ, ਸ਼੍ਰੀ ਗੁਰੂ ਅਰਜਨ ਦੇਵ ਜੀ ਧਰਮ ਪ੍ਰਚਾਰ ਸੁਸਾਇਟੀ, ਸਾਰਿਆਂ ਦਾ ਧੰਨਵਾਦ ਕਰਦਾ ਕਿ ਅੱਜ ਇੱਥੇ ਪਿੰਡ ਸਲੋਦੀ ਵਿੱਚ ਜੋ A S group of institution the N S S unit ਹੈ, ਉਹਦੇ ਵੱਲੋਂ ਇੱਕ ਰੈਲੀ ਦਾ ਆਯੋਜਨ ਕੀਤਾ ਗਿਆ ਹੈ, ਜਿਹਦਾ ਕਿ ਇੱਕੋ ਇੱਕ ਪਰਪਸ ਵਾਤਾਵਰਣ ਨੂੰ ਸੰਭਾਲਣ ਅਤੇ ਵਾਤਾਵਰਣ ਦੇ ਵਿੱਚ ਇੰਪਰੂਵਮੈਂਟਸ ਕਰਨ ਦਾ ਪਰਪਸ ਹੈ। ਜਿਸ ਤਰ੍ਹਾਂ ਅਸੀਂ ਗੁਰਬਾਣੀ ਦੇ ਵਿੱਚ ਵੀ ਸਰਵਣ ਕਰਦੇ ਹਾਂ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਦਿਵਸ ਰਾਤ ਦੋਏ ਦਾਈ ਦਾਇਆ ਖੇਲੇ ਸਗਲ ਜਗਤ। ਗੁਰੂ ਸਾਹਿਬ ਨੇ ਪਵਨ ਨੂੰ ਗੁਰੂ, ਪਾਣੀ ਨੂੰ ਪਿਤਾ ਅਤੇ ਧਰਤੀ ਨੂੰ ਮਾਤਾ ਦਾ ਦਰਜਾ ਬਖਸ਼ਿਸ਼ ਕੀਤਾ ਹੈ। ਗੁਰੂ ਨਾਨਕ ਬਾਣੀ ਦੇ ਵਿੱਚ ਕੁਦਰਤ ਦੇ ਪ੍ਰਤੀ ਅਥਾਹ ਪਿਆਰ ਨਜ਼ਰ ਆਉਂਦਾ ਹੈ। ਗੁਰੂ ਸਾਹਿਬ ਨੇ ਜੋ ਆਰਤੀ ਦਾ ਉਚਾਰਨ ਕੀਤਾ ਹੈ, ਉਹਦੇ ਵਿੱਚ ਅਸੀਂ ਦੇਖਦੇ ਹਾਂ, ਗੁਰੂ ਸਾਹਿਬ ਕਹਿੰਦੇ ਹਨ, ਗਗਨ ਮੇ ਥਾਲ ਰਾਵ ਚੰਦ ਦੀਪਕ ਬਣੇ, ਤਾਰਕਾ ਮੰਡਲ ਜਨਕ ਮੋਤੀ, ਧੂਪ ਮਲਿਆਨ ਲੋ ਪਵਨ ਚਵਰੋ ਕਰੇ, ਸਗਲ ਬਨਰਾਏ ਫੁਲੰਤ ਜੋਤੀ, ਕੈਸੀ ਆਰਤੀ ਹੋਏ ਭਵ ਖੰਡਨਾ ਤੇਰੀ ਆਰਤੀ, ਅਨਹਤਾ ਸ਼ਬਦ ਵਜੰਤ ਭੇਰੀ। ਗੁਰੂ ਸਾਹਿਬ ਨੇ ਉਸ ਪਰਮਾਤਮਾ ਨੂੰ ਕੁਦਰਤ ਦੇ ਹਰ ਕਣ ਕਣ ਦੇ ਵਿੱਚ ਸਮਾਇਆ ਹੋਇਆ ਦੱਸਿਆ ਹੈ। ਅਗਰ ਅਸੀਂ ਅੱਜ ਦੇ ਹਾਲਾਤਾਂ ਦੀ ਗੱਲ ਕਰੀਏ ਤਾਂ ਜਿਹੜਾ ਸਾਡਾ ਵਾਤਾਵਰਣ ਹੈ, ਉਹ ਬਿਲਕੁਲ ਨਸ਼ਟ ਹੁੰਦਾ ਜਾ ਰਿਹਾ ਹੈ। ਹਵਾ ਦੇ ਵਿੱਚ ਬਹੁਤ ਸਾਰੇ ਪੋਲਿਊਟਿਡ ਜਿਹੜੇ ਕਣ ਨੇ, ਜੋ ਸਾਨੂੰ ਅਨੇਕਾਂ ਬਿਮਾਰੀਆਂ ਦਿੰਦੇ ਨੇ, ਕੈਂਸਰ ਹੈ, ਡਾਇਬਟੀਜ਼ ਹੈ, ਕ੍ਰੋਨਿਕ ਜਿੰਨੀਆਂ ਵੀ ਬਿਮਾਰੀਆਂ ਨੇ, ਉਹ ਪੋਲਿਊਸ਼ਨ ਰਾਹੀਂ ਫੈਲ ਰਹੀਆਂ ਨੇ। ਨਦੀਆਂ ਦਰਿਆਵਾਂ ਦਾ ਪਾਣੀ ਜੋ ਸਮੁੰਦਰ ਵਿੱਚ ਗਿਰਦਾ ਹੈ, ਗੰਦਲਾ ਹੁੰਦਾ ਜਾ ਰਿਹਾ ਹੈ, ਕਿਉਂਕਿ ਇੰਡਸਟਰੀਅਲਾਈਜੇਸ਼ਨ ਇੰਨੀ ਹੋ ਗਈ ਹੈ ਵੀ ਜਿਹੜਾ ਤੇਜ਼ਾਬੀ ਪਾਣੀ ਹੈ, ਉਹ ਸਾਰਾ ਸਮੁੰਦਰਾਂ, ਨਦੀਆਂ ਤੇ ਦਰਿਆਵਾਂ ਦੇ ਵਿੱਚ ਹੀ ਛੱਡਿਆ ਜਾ ਰਿਹਾ ਹੈ, ਜਿਹਦੇ ਕਰਕੇ ਜਿਹੜੇ ਮੈਟਲਸ ਨੇ, ਹੈਵੀ ਮੈਟਲਸ ਨੇ, ਜਿਹੜੇ ਪੋਇਜ਼ਨਸ ਮੈਟਲਸ ਨੇ, ਜਿਵੇਂ ਕਿ ਲੈਡ, ਆਰਸੈਨਿਕ ਤੇ ਹੋਰ ਜਿਹੜੇ ਮੈਟਲਸ ਨੇ, ਕੈਡਮੀਅਮ ਹੈ, ਮਰਕਰੀ ਹੈ, ਉਹ ਸਾਰੇ ਪਾਣੀ ਦੇ ਵਿੱਚ ਮਿਲਦੇ ਜਾ ਰਹੇ ਨੇ।
ਅੱਜ ਸਾਡਾ ਪੰਜਾਬ ਦੋ ਖਤਰਨਾਕ ਜਿਹੜੇ, ਅਗਰ ਆਪਾਂ ਪਾਣੀ ਨੂੰ ਲੈ ਕੇ ਪਾਰਟਿਕੂਲਰਲੀ ਇਸ਼ੂ ਦੇਖੀਏ ਤਾਂ ਦੋ ਮੇਨ ਗੱਲਾਂ ਨੇ। ਇੱਕ ਤਾਂ ਪਾਣੀ ਗੰਦਲਾ ਹੁੰਦਾ ਜਾ ਰਿਹਾ ਹੈ, ਦੂਜੇ ਨੰਬਰ ਦੇ ਉੱਤੇ ਜਿਹੜਾ ਪਾਣੀ ਦਾ ਕ੍ਰਾਈਸਿਸ ਆ ਰਿਹਾ ਹੈ, ਪਾਣੀ ਘਟ ਰਿਹਾ ਹੈ ਤੇ ਗੰਦਲਾ ਹੁੰਦਾ ਜਾ ਰਿਹਾ ਹੈ। ਪਿੱਛੇ ਇੱਕ ਸਟੱਡੀ ਸੀਗੀ ਪੰਜਾਬ ਦੀ, ਜੋ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਵੱਲੋਂ ਕੀਤੀ ਗਈ ਸੀ, ਉਹਦੇ ਮੁਤਾਬਕ ਬਿਆਲੀ ਪੁਆਇੰਟ ਪੰਜ ਪਰਸੈਂਟ ਜਿਹੜੇ ਫਾਰਮ ਲੈਂਡਸ ਨੇ, ਸਾਡੇ ਫੀਲਡਸ ਨੇ, ਉਹਨਾਂ ਦੇ ਵਿੱਚ ਸ਼ੁੱਧ ਪਾਣੀ ਆਉਂਦਾ ਹੈ। ਮਤਲਬ that means ਜਿਹੜਾ ਬਾਕੀ ਦਾ ਤਕਰੀਬਨ ਸੰਤਾਲੀ ਅਠਤਾਲੀ ਪਰਸੈਂਟ ਜਿਹੜੇ ਖੇਤਾਂ ਦੀ ਸਿੰਚਾਈ ਹੈ, ਉਹ ਗੰਦਲੇ ਪਾਣੀ ਦੇ ਨਾਲ ਕੀਤੀ ਜਾਂਦੀ ਹੈ। ਸੋ ਸਾਨੂੰ ਇਹ ਦੇਖਣ ਨੂੰ ਮਿਲੇਗਾ ਵੀ ਅਗਰ ਜਿਹੜੀ ਫਸਲਾਂ ਨੇ ਉਹ ਸ਼ੁੱਧ ਪਾਣੀ ਦੇ ਨਾਲ ਨਹੀਂ ਉਹਨਾਂ ਦੀ ਸਿੰਚਾਈ ਕੀਤੀ ਜਾ ਰਹੀ, ਤਾਂ ਜਿਹੜੇ ਉਹ ਹੈਵੀ ਮੈਟਲਸ ਦੇ ਤੱਤ ਨੇ ਜਾਂ ਜਿਹੜੀਆਂ ਉਹ ਸਿਹਤ ਦੇ ਲਈ ਵੀ ਹਾਨੀਕਾਰਕ ਹੋਣਗੇ। ਦੂਜੇ ਨੰਬਰ ਦੇ ਉੱਤੇ ਅਗਰ ਅਸੀਂ ਦੇਖੀਏ ਤਾਂ ਜਿਹੜਾ ਵਾਟਰ ਦਾ ਲੈਵਲ ਹੈ, ਉਹ ਬਹੁਤ ਨੀਚੇ ਜਾ ਰਿਹਾ ਹੈਗਾ। ਪਹਿਲਾਂ ਜਿਹੜਾ ਟਿਊਬਵੈੱਲ ਦੀ ਡੈਪਥ ਸੀ ਤਕਰੀਬਨ ਪੰਜਾਹ ਫੁੱਟ ਤੇ, ਅੱਜ ਤੋਂ ਅਗਰ ਆਪਾਂ ਪੰਜਾਹ ਸਾਲ ਪਿੱਛੇ ਚੱਲ ਜਾਈਏ ਤਾਂ ਪੰਜਾਹ ਫੁੱਟ ਤੇ ਪਾਣੀ ਨਿਕਲ ਆਉਂਦਾ ਸੀ। ਦੋ ਹਜ਼ਾਰ ਪੰਦਰਾਂ ਸੋਲਾਂ ਦੇ ਵਿੱਚ ਤਕਰੀਬਨ ਡੇਢ ਸੌ ਫੁੱਟ ਤੱਕ ਟਿਊਬਵੈੱਲ ਚਲਾ ਗਿਆ ਤੇ ਅੱਜ ਮੈਨੂੰ ਲੱਗਦਾ ਢਾਈ ਸੌ ਤਿੰਨ ਸੌ ਦੀ ਜਿਹੜਾ ਡੈਪਥ ਦੇ ਵਿੱਚ ਜਿਹੜਾ ਪਾਣੀ ਦਾ ਲੈਵਲ ਸਾਨੂੰ ਦੇਖਣ ਨੂੰ ਮਿਲਦਾ ਹੈ। ਜੇ ਇੰਨੀ ਸਪੀਡ ਦੇ ਨਾਲ ਹੀ ਪਾਣੀ ਥੱਲੇ ਜਾਂਦਾ ਰਿਹਾ ਤਾਂ ਮੈਨੂੰ ਲੱਗਦਾ ਹੈ ਜਿਹੜੇ ਵਿਗਿਆਨਿਕ ਵੀ ਨੇ ਉਹ ਇਹ ਕਹਿ ਰਹੇ ਨੇ ਕਿ ਤਕਰੀਬਨ ਪੰਦਰਾਂ ਸਾਲਾਂ ਬਾਅਦ ਸਾਡੇ ਪੰਜਾਬ ਇੱਕ ਰੇਗਿਸਤਾਨ ਬਣ ਜਾਏਗਾ ਤੇ ਜਿਹੜਾ ਉਹਦੇ ਨਾਲ ਆਉਣ ਵਾਲੀਆਂ ਜਨਰੇਸ਼ਨਸ ਨੇ ਉਹਨਾਂ ਦਾ ਜੇ ਪਾਣੀ ਨਹੀਂ ਹੋਏਗਾ, ਕਿਉਂਕਿ ਪਾਣੀ ਦੇ ਉੱਤੇ ਹੀ ਸਾਰੀ ਇਕਨੋਮੀ ਵਿਕਸਿਤ ਕਰਦੀ ਹੈ। ਜੇ ਪਾਣੀ ਨਹੀਂ ਹੈ ਤਾਂ ਫਸਲਾਂ ਨਹੀਂ ਹੈ, ਜੇ ਫਸਲਾਂ ਨਹੀਂ ਹੈ ਤਾਂ ਜਿੰਨਾ ਵੀ ਸਾਰਾ ਟ੍ਰੇਡ ਹੈ ਉਹ ਨੈਚੁਰਲੀ ਅਗਰ ਕਿਸਾਨ ਕਿਸਾਨ ਗਰੀਬ ਹੁੰਦਾ ਹੈ ਤਾਂ ਉਹਦੇ ਨਾਲ ਵਪਾਰੀ ਵੀ ਗਰੀਬ ਹੁੰਦਾ ਹੈ। ਤਾਂ ਅਸੀਂ ਇਹ ਦੇਖ ਸਕਦੇ ਹਾਂ ਕਿ ਵਾਤਾਵਰਣ ਦੇ ਨਾਲ ਸਿਰਫ ਲਾਈਫ ਵੀ ਡਿਸਟਰਬ ਹੁੰਦੀ ਹੈ ਤੇ ਉਹਦੇ ਨਾਲ ਨਾਲ ਇਕਨੋਮੀ ਵੀ ਡਿਸਟਰਬ ਹੁੰਦੀ ਹੈ। ਲੇਕਿਨ ਵਾਤਾਵਰਣ ਇੰਨਾ ਖਰਾਬ, ਅਸੀਂ ਉਹਦਾ ਇੱਕੋ ਹੀ ਜਿਹੜਾ ਉਹਦੇ ਹੈਗਾ, ਮਤਲਬ ਵਾਤਾਵਰਣ ਖਰਾਬ ਹੋਣ ਦਾ ਇੱਕੋ ਕਾਰਨ ਸਾਡੀ ਵੱਧਦੀ ਲਾਲਚ ਹੈ, ਵੱਧਦੀ ਗਰੀਡ ਹੈ। ਜੇ ਅਸੀਂ ਲਾਲਚ ਵਸ ਹੋ ਗਏ ਹਾਂ ਤਾਂ ਉਹਦੇ ਨਾਲ ਵਾਤਾਵਰਣ ਨੂੰ ਅਸੀਂ ਉਹਦੀ ਸੰਭਾਲ ਸੇਵਾ ਨਹੀਂ ਕਰ ਰਹੇ। ਸੋ ਦੂਜੇ ਨੰਬਰ ਦੇ ਉੱਤੇ ਅਗਰ ਕਸ਼ਮੀਰ ਸਿੰਘ ਜੀ ਨੇ ਪਲਾਸਟਿਕ ਬਾਰੇ ਬੋਲਿਆ, ਇੱਕ ਲੀਟਰ ਪਾਣੀ ਦੇ ਵਿੱਚ ਕਿੰਨੇ ਲੱਖਾਂ ਜਿਹੜੇ ਕਣ ਨੇ, ਨੈਨੋ ਪਾਰਟੀਕਲਸ ਨੇ ਪਲਾਸਟਿਕ ਦੇ, ਉਹ ਸਾਡੇ ਅੰਦਰ ਕੰਜ਼ਿਊਮ ਹੁੰਦੇ ਨੇ, ਤਾਂ ਉਹਦੇ ਤੋਂ ਕੈਂਸਰ ਵਰਗੀਆਂ ਜਿਹੜੀਆਂ ਭਿਆਨਕ ਬਿਮਾਰੀਆਂ ਨੇ, ਉਹ ਦੇਖਣ ਨੂੰ ਮਿਲਦੀਆਂ ਨੇ। ਸੋ ਅੱਜ ਜ਼ਰੂਰਤ ਹੈ ਵੀ ਅਸੀਂ ਫਸਲਾਂ ਵੀ ਉਸ ਤਰ੍ਹਾਂ ਦੀਆਂ ਬੀਜੀਏ ਜਿਹਦੇ ਨਾਲ ਪਾਣੀ ਠੀਕ ਮਾਤਰਾ ਦੇ ਵਿੱਚ ਪਾਣੀ ਦੀ ਸੰਭਾਲ ਹੋ ਪਾਵੇ। ਜਿਹੜੀ ਇੰਡਸਟਰੀਅਲਾਈਜੇਸ਼ਨ ਹੈ, ਉਹਨਾਂ ਦੇ ਵਿੱਚ ਵੀ ਇਸ ਤਰ੍ਹਾਂ ਦੇ ਫਿਲਟਰੇਸ਼ਨ ਪ੍ਰੋਸੈਸ ਲੱਗੇ ਹੋਣੇ ਚਾਹੀਦੇ ਨੇ ਕਿ ਜਿਹੜਾ ਤੇਜ਼ਾਬੀ ਪਾਣੀ ਹੈ, ਉਹ ਨਦੀਆਂ ਦਰਿਆਵਾਂ ਦੇ ਵਿੱਚ ਨਾ ਡੋਲ੍ਹਿਆ ਜਾਵੇ। ਅੱਜ ਜ਼ਰੂਰਤ ਹੈ ਸਾਡਾ ਹਰ ਬੱਚਾ ਸਾਡੇ ਵਾਤਾਵਰਣ ਪ੍ਰਤੀ ਸੁਚੇਤ ਹੋਵੇ। ਸੋ ਇੰਨਾ ਕਹਿੰਦਾ ਹੋਇਆ ਮੈਂ ਉਮੀਦ ਕਰਦਾ ਜਿਹੜੀ ਅੱਜ ਦੀ ਇਹ rally A S group of institutions ਦੀ ਜਿਹੜੀ ਐਨਐਸਐਸ ਯੂਨਿਟ ਵੱਲੋਂ ਕੱਢੀ ਗਈ ਹੈ, ਉਹ ਇੱਕ ਡੈਫੀਨੇਟਲੀ ਇੱਕ ਇਸ ਤਰ੍ਹਾਂ ਦੀ ਛਾਪ ਛੱਡ ਕੇ ਜਾਏਗੀ ਕਿ ਜਿਹੜੇ ਸਾਰੇ ਨਾਗਰਿਕ ਨੇ, ਇਹ ਵਾਤਾਵਰਣ ਪ੍ਰਤੀ ਸੁਚੇਤ ਹੋਣਗੇ। ਮੈਂ ਪਿੰਡ ਵਾਸੀਆਂ ਦਾ, ਸਰਦਾਰ ਕਸ਼ਮੀਰ ਸਿੰਘ ਜੀ ਦਾ, ਸਰਦਾਰ ਸੁਖਵਿੰਦਰ ਸਿੰਘ ਜੀ ਦਾ ਤੇ ਬਾਕੀ ਸਾਰੇ ਪਤਵੰਤੇ ਸੱਜਣਾ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਬੱਚਿਆਂ ਦਾ ਬੜਾ ਯੋਗਦਾਨ ਦਿੱਤਾ। ਸੋ ਇੰਨਾ ਕਹਿੰਦਾ ਹੋਇਆ ਮੈਂ ਤੁਹਾਡੇ ਸਾਰਿਆਂ ਦਾ ਧੰਨਵਾਦ ਕਰਦਾ। Thank you.
ਸੋ ਇਹ ਸਨ doctor Harpreet Singh ji, A S group institution Khanna ਦੇ। ਸੋ ਮੈਂ ਸਰਦਾਰ ਹਰਪ੍ਰੀਤ ਸਿੰਘ ਬਾਰੇ ਮੈਂ ਦੱਸ ਦਵਾਂ ਨਗਰ ਨਿਵਾਸੀਆਂ ਨੂੰ, ਔਰ ਸਾਡੀ ਪ੍ਰਬੰਧਕ ਕਮੇਟੀ ਖੜੀ ਹੈ, ਸਰਦਾਰ ਗੁਰਦੀਪ ਸਿੰਘ ਜੀ ਖੜੇ ਨੇ, ਕਮਲਜੀਤ ਸਿੰਘ ਜੀ ਖੜੇ ਨੇ, ਕਿ ਆਪਣੇ ਨਗਰ ਦੀਆਂ ਧੀਆਂ ਉਸ ਕਾਲਜ ਦੇ ਵਿੱਚ ਪੜ੍ਹਦੀਆਂ ਨੇ, ਜਿਨ੍ਹਾਂ ਤੋਂ ਤਕਰੀਬਨ ਅਸੀਂ ਇਹ ਕਾਲਜ ਪਹਿਲਾ ਕਾਲਜ ਹੈ, ਭਾਵੇਂ ਸਾਡਾ ਦੋਵੇਂ ਡਾਇਰੈਕਟਰ ਸਾਹਿਬ ਨਾਲ ਮੇਰਾ ਪਿਆਰ ਦੇਖ ਲਿਓ ਕਿ ਉਹਨਾਂ ਧੀਆਂ ਤੋਂ ਕੋਈ ਪੈਸਾ ਨਹੀਂ ਲਿਆ ਜਾਂਦਾ। ਜਿਹੜੀ ਮਰਜ਼ੀ ਐਜੂਕੇਸ਼ਨ ਲੈ ਲੈਣ, ਸਟੱਡੀ ਕਰ ਲੈਣ, ਕੋਈ ਬੀਕਾਮ ਕਰ ਰਿਹਾ, ਕੋਈ ਐਮਕਾਮ ਕਰ ਰਿਹਾ, ਕੋਈ ਬੀਬੀਏ ਕਰ ਰਿਹਾ। ਮੈਂ ਉਹ ਬੱਚੀਆਂ ਇਸ ਕਾਲਜ ਦੇ ਵਿੱਚ, ਇੰਸਟੀਚਿਊਟ ਦੇ ਵਿੱਚ ਦਾਖਲ ਕਰਵਾਈਆਂ ਨੇ ਜਿਹੜੀਆਂ ਦੋ ਦੋ ਸਾਲ ਦੀਆਂ ਘਰ ਬੈਠੀਆਂ ਸੀ। ਸੋ ਮੈਂ ਇਸ ਲਈ ਵੀ ਸਰਦਾਰ ਹਰਪ੍ਰੀਤ ਸਿੰਘ ਜੀ ਡਾਇਰੈਕਟਰ ਸਾਹਿਬ ਦਾ ਧੰਨਵਾਦ ਕਰਦਾ ਕਿ ਸਾਨੂੰ ਇਸ ਪਰਪਸ ਦੇ ਨਾਲ ਬਹੁਤ ਵੱਡਾ ਸਹਿਯੋਗ ਦੇ ਰਹੇ ਨੇ। ਸੋ ਸਾਡੇ ਹਰਦਮ ਫਤਿਹ ਸੇਵਾ ਦਲ ਹੈ, ਜੋ ਅਸੀਂ ਪਲਾਂਟੇਸ਼ਨ ਦੇ ਅੱਗੇ ਪ੍ਰੋਗਰਾਮ ਉਲੀਕੇ ਜਾ ਰਹੇ ਨੇ। ਨਗਰ ਵਿਕਾਸ ਕਲੱਬ ਸਲੋਦੀ ਸਿੰਘਾਂ ਦੀ ਪ੍ਰਧਾਨ ਕ੍ਰਿਸ਼ਨ ਲਾਲ ਜੀ ਸਾਡੇ ਨਾਲ ਖੜੇ ਨੇ ਵੀ ਜਿਹੜਾ ਸਾਡਾ ਨਗਰ ਹੈ, ਇਹਨੂੰ ਆਪਣੇ ਸਾਫ਼ ਸੁਥਰਾ ਰੱਖਣਾ। ਕੱਲ ਸਾਡੀ ਇੱਕ ਮੀਟਿੰਗ ਹੋਈ ਸੀ, ਡਾਕਟਰ ਚਰਨਪ੍ਰੀਤ ਸਿੰਘ ਜੀ ਜਿਹਨਾਂ ਨਾਲ ਆਪਣੀ ਮੀਟਿੰਗ ਹੋਈ ਸੀ,
ਡਾਕਟਰ ਚੰਦਰ
ਚੰਦਰ ਪ੍ਰਕਾਸ਼ ਜੀ, ਉਹਨਾਂ ਨੇ ਕਿਹਾ ਵੀ ਮੈਨੂੰ ਦੋ ਪਿੰਡ ਦਵੋ, ਤਿੰਨ ਪਿੰਡ ਦਵੋ ਸੁਖਵਿੰਦਰ ਜੀ, ਕਿ ਉਹਨਾਂ ਪਿੰਡਾਂ ਨੂੰ ਅਸੀਂ ਸਾਫ਼ ਸੁਥਰਾ ਰੱਖਾਂਗੇ। ਜੋ ਸਰਕਾਰੀ ਮਾਲੀ ਮਦਦ ਹੁੰਦੀ ਹੈ, ਗ੍ਰਾਂਟਾਂ ਹੁੰਦੀਆਂ ਨੇ, ਪਿੰਡ ਦੇ ਜਿਹੜੇ ਛੱਪੜ ਨੇ ਉਹਨਾਂ ਨੂੰ ਕਿਵੇਂ ਸ਼ੁੱਧ ਰੱਖਣਾ, ਉਹਨਾਂ ਦਾ ਪਾਣੀ, ਔਰ ਜਿੰਨਾ ਵੀ ਕੋਈ ਖੇਤਾਂ ਦੇ ਵਿੱਚ ਨਦੀਨਾਸ਼ਕ, ਕੀਟਨਾਸ਼ਕ ਦਵਾਈਆਂ ਪਾਉਂਦੇ ਨੇ, ਵੀ ਉਹਨਾਂ ਨੂੰ ਆਪਾਂ ਰੋਕ ਕੇ ਇੱਕ ਵਧੀਆ ਢੰਗ ਦੇ ਨਾਲ ਉਹਨਾਂ ਨੂੰ ਅੱਗੇ ਲੈ ਕੇ ਜਾਣਾ। ਇਸ ਪਿੰਡ ਨੂੰ, ਸਲੋਦੀ ਸਿੰਘਾਂ ਦੀ ਪਿੰਡ ਨੂੰ ਵੀ ਇੱਕ ਨੰਬਰ ਤੇ ਲੈ ਕੇ ਜਾਵਾਂਗੇ, ਪੰਜਾਬ ਲੈਵਲ ਤੇ ਲੈ ਕੇ ਜਾਵਾਂਗੇ, ਫਿਰ ਇਹਨੂੰ ਨੈਸ਼ਨਲ ਲੈਵਲ ਤੇ, ਫਿਰ ਇੰਟਰਨੈਸ਼ਨਲ ਲੈਵਲ ਤੇ ਲੈ ਕੇ ਜਾਵਾਂਗੇ। ਵੀ ਜਿੰਨੀਆਂ ਵੀ ਗ੍ਰਾਂਟਾਂ ਆਉਣਗੀਆਂ ਪਿੰਡ ਦੇ ਵਾਸਤੇ, ਪੱਖ ਵਾਸਤੇ, ਉਹ ਅਸੀਂ ਜ਼ਰੂਰ ਸਹਿਯੋਗ ਦੇ ਕੇ ਇਸ ਪਿੰਡ ਨੂੰ ਬਹੁਤ ਵਧੀਆ ਬਣਾਉਣ ਦੀ ਕੋਸ਼ਿਸ਼ ਕਰਾਂਗੇ। ਬਹੁਤ ਡਾਇਰੈਕਟਰ ਸਾਹਿਬ ਸੀ ਉਹ ਜੋ ਇਸ ਕਹਿੰਦੇ ਵੀ ਕੈਮੀਕਲ ਦੇ ਉੱਪਰ ਬਹੁਤ ਵੱਡਾ ਕਾਰਜ ਕਰ ਰਹੇ ਨੇ, ਜਿਵੇਂ ਜਿਹੜੇ ਕੈਮੀਕਲ ਦਾ ਵਿਰੋਧ ਕਰ ਰਹੇ ਨੇ, ਫਸਲਾਂ ਲਾ ਰਹੇ ਨੇ ਕੈਮੀਕਲ ਪਾ ਕੇ। ਅਸੀਂ ਉਸ ਵਾਸਤੇ ਵੀ ਅਗਲੇ ਹਫਤੇ ਮੀਟਿੰਗਾਂ ਰੱਖ ਰਹੇ ਹਾਂ ਪਿੰਡ ਦੇ ਵਿੱਚ, ਕਿਸਾਨ ਵੀਰਾਂ ਦੇ ਨਾਲ ਵੀ, ਆਪਣੇ ਭਰਾਵਾਂ ਦੇ ਨਾਲ ਵੀ, ਸਾਰਿਆਂ ਦੇ ਨਾਲ, ਕਿ ਜੇ ਆਪਾਂ ਪੰਜਾਬ ਦੇ ਨਾਲ ਨਾਮ ਦੇ ਉੱਪਰ ਆਪਣੇ ਪਿੰਡ ਨੂੰ ਇੱਕ ਨੰਬਰ ਤੇ ਲੈ ਕੇ ਜਾਣਾ। ਗ੍ਰਾਮ ਪੰਚਾਇਤ ਦੇ ਨਾਲ ਸਹਿਯੋਗ ਦੇ ਨਾਲ ਅਸੀਂ ਕਹਾਂਗੇ ਵੀ ਜੇਕਰ ਸਾਨੂੰ ਵੱਡਾ ਸਹਿਯੋਗ ਦਿੰਦੀ ਹੈ ਗ੍ਰਾਮ ਪੰਚਾਇਤ, ਤਾਂ ਇਸ ਪਿੰਡ ਨੂੰ ਅਸੀਂ ਇੱਕ ਨੰਬਰ ਤੇ ਲੈ ਕੇ ਜਾਣ ਦੀ ਕੋਸ਼ਿਸ਼ ਕਰਾਂਗੇ। ਮੈਂ ਡਾਕਟਰ ਹਰਪ੍ਰੀਤ ਸਿੰਘ ਜੀ ਦਾ, ਇੱਥੋਂ ਦੀ ਪ੍ਰਬੰਧਕ ਕਮੇਟੀ ਦਾ ਧੰਨਵਾਦ ਕਰਦਾ, ਹਰ ਮੈਦਾਨ ਸੇਵਾ ਦਲ ਫਤਿਹ ਦਾ ਔਰ ਨਗਰ ਵਿਕਾਸ ਕਲੱਬ ਸਲੋਦੀ ਸਿੰਘਾਂ ਦੀ ਦਾ। ਸੋ ਹੁਣ ਮੈਂ ਬੇਨਤੀ ਕਰੂੰਗਾ ਡਾਕਟਰ ਚਾਚਾ ਜੀ ਗੁਰਦੇਵ ਸਿੰਘ ਜੀ ਨੂੰ ਕਿ ਡਾਕਟਰ ਸਾਹਿਬ ਨੂੰ ਸਰੋਪੇ ਪਾ ਕੇ ਸਨਮਾਨਿਤ ਕੀਤਾ ਜਾਵੇ ਜੀ, ਕਿਉਂਕਿ ਇਹਨਾਂ ਦਾ ਮਾਣ ਸਾਡੇ ਲਈ ਬਹੁਤ ਵੱਡਾ ਮਾਣ ਹੈ, ਕਿਉਂਕਿ ਸਾਡੀਆਂ ਧੀਆਂ ਉਸ ਕਾਲਜ ਦੇ ਵਿੱਚ ਪੜ੍ਹਦੀਆਂ ਨੇ। ਬਾਬਾ ਜੀ, ਤੁਸੀਂ ਵੀ ਆਓ ਜੀ।
ਇੱਧਰਲੇ ਪਾਸੇ ਨਾਲ ਆ ਜਾਓ ਜੀ।
ਹਾਂ, ਇੱਧਰ ਆਓ।
ਦੇਖੋ ਭਾਈ ਸਾਹਿਬ। ਹਾਂਜੀ,
ਸੋਨਿਹਾ, ਸਤਿ ਸ੍ਰੀ ਅਕਾਲ।
ਹੁਣ ਮੈਂ ਬੇਨਤੀ ਕਰੂੰਗਾ ਅਰਜਨ ਸਰ ਨੂੰ ਕਿ ਪਲੀਜ਼ ਉਹ ਵੀ ਆ ਕੇ ਆਪਣਾ ਸਿਰਪਾਓ ਲੈਣ। ਪ੍ਰੋਫੈਸਰ ਸਾਹਿਬ, ਜਿੰਨੀ ਵੀ ਆਪਣੇ ਪ੍ਰੋਫੈਸਰ ਸਾਹਿਬ ਦੇ ਸਾਰੀ ਜੀ, ਪ੍ਰੋਫੈਸਰ ਹਰਨੀਤ ਕੌਰ ਜੀ, ਉਹਨਾਂ ਨੂੰ ਵੀ ਬੇਨਤੀ ਹੈ ਕਿ ਉਹ ਵੀ ਆ ਕੇ ਆਪਣਾ ਸਿਰਪਾਓ ਲੈਣ। ਪ੍ਰੋਫੈਸਰ ਭਾਨੋ ਜੀ, ਉੱਧਰ ਹੋ ਸਰ, ਪ੍ਰੋਫੈਸਰ ਹੀਨਾ ਜੀ ਨੂੰ ਬੇਨਤੀ ਹੈ ਕਿ ਉਹ ਵੀ ਆ ਕੇ ਆਪਣਾ ਸਨਮਾਨ ਲੈਣ। ਬੋਲੇ ਸੋ ਨਿਹਾਲ। ਇੱਕ ਗਰੁੱਪ ਫੋਟੋ ਹੋ ਜਾਏ, ਸਾਰੇ ਜਣੇ ਇੱਧਰ ਆ ਜਾਓ ਲਾਈਨ 'ਚ। ਕੋਈ ਹੋਰ ਟੀਚਰ ਜੇ ਨਾਲ ਆਇਆ, ਪਲੀਜ਼ ਆ ਸਕਦਾ ਹੈ ਜੀ। ਹਾਂਜੀ, ਕੁਲਵੀਰ ਸਰ ਆ ਖੜੇ ਨੇ, ਆਓ ਸਰ।
ਤੁਸੀਂ ਸਾਰੇ ਅੱਜ ਗਰੁੱਪ ਫੋਟੋ ਲੈ ਲਾਂਗੇ ਆਪ। ਤੁਸੀਂ ਨਾਲ ਆਓ ਪ੍ਰਬੰਧਕ ਕਮੇਟੀ। ਬੋਲੇ ਸੋ ਨਿਹਾਲ। ਇੱਕ ਗਰੁੱਪ ਫੋਟੋ ਫੌਜੀ ਜੀ, ਥੋੜੇ ਸਾਰੇ ਜਣੇ ਖੜੋ ਸੰਗਤ।
ਡਾਕਟਰ ਸਾਹਿਬ, ਤੁਸੀਂ ਆਪ
ਹਾਂਜੀ।
ਇੱਕ ਮਿੰਟ ਰੁਕਿਓ ਜੀ।
ਗੁਰਮਨ।
ਗੁਰਵਿੰਦਰ, ਤੂੰ ਵੀ ਆ ਜਾ।
ਇੱਕ ਮਿੰਟ ਰੁਕਿਓ ਜੀ, ਇੱਕ ਮਿੰਟ।
ਬ੍ਰਦਰ, ਆ ਮਾੜੀ ਫੋਟੋ ਕਰ ਗੁਰਵਿੰਦਰ।
ਇੱਕ ਮਿੰਟ, ਇੱਕ ਮਿੰਟ।
ਸੋ ਬਹੁਤ ਹੀ ਵਧੀਆ ਲੱਗਿਆ ਅੱਜ ਬੱਚਿਆਂ ਵੱਲੋਂ ਜੋ ਇਹ ਅਵੇਅਰਨੈਸ ਕੈਂਪ ਲਗਾਇਆ ਗਿਆ ਆ।
ਬਹੁਤ ਬਹੁਤ ਧੰਨਵਾਦ ਹੈ ਵੀ ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਸਾਨੂੰ ਬਖਸ਼ਿਸ਼ ਕੀਤਾ। ਸੋ ਹੁਣ ਸਾਰੇ ਵਲੰਟੀਅਰਾਂ ਦਾ, ਆਪਣੇ ਕੁਲਵੰਤ ਸਿੰਘ ਜੀ ਮਾਜਰਾ, ਗੁਰਿੰਦਰ ਸਿੰਘ ਸਲਾਣਾ, ਕ੍ਰਿਸ਼ਨ ਲਾਲ ਜੀ ਔਰ ਮੇਰੀ ਸਾਰੀ ਪੂਰੀ ਟੀਮ, ਮੈਂ ਸਾਰਾ ਧੰਨਵਾਦ ਕਰਦਾ ਕਿ ਹੈ ਤਾਂ ਨਿੱਕਾ ਜਿਹਾ ਪ੍ਰੋਗਰਾਮ ਸੀ, ਮੇਰੇ ਨਿੱਕੇ ਜਿਹੇ ਸੁਨੇਹੇ ਤੇ ਤੁਸੀਂ ਆਪ ਜੀ ਆਏ ਹੋ। ਮੈਂ ਬਹੁਤ ਧੰਨਵਾਦ ਕਰਦਾ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਵੀ। ਸੋ ਆਓ ਆਪਾਂ ਹੱਲਾ ਬੋਲੀਏ ਕਿ ਜਿਹੜਾ ਇਹ ਪਲਾਸਟਿਕ ਹੈ, ਜਿਹੜਾ ਵਾਤਾਵਰਣ ਨੂੰ ਗੰਦਾ ਕੀਤਾ ਜਾ ਰਿਹਾ, ਉਹਨੂੰ ਆਪਾਂ ਸ਼ੁੱਧਤਾ ਵਾਸਤੇ ਹੋਰ ਵੀ ਯਤਨ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
घर में रखो साफ सफाई, सभी लोगों की एक दवाई। घर में रखो साफ सफाई, सभी रोगों की एक दवाई। घर में रखो साफ सफाई, सभी रोगों की एक दवाई। घर में रखो साफ सफाई, सभी रोगों की एक दवाई। घर में रखो।